ਚੀਮਾ ਸਾਹਿਬ ਵੱਲੋਂ ਅੱਜ ਜਿਹੜਾ ਵਾ ਗੁਰਦੁਆਰਾ ਬੇਰ ਸਾਹਿਬ ਨਤਮਸਤਕ ਹੋਏ ਆ, ਕਿਸ ਵਜ੍ਹਾ ਕਰਕੇ ਹੋਏ ਆ?
ਦੇਖੋ ਜੀ, ਪਹਿਲੇ ਕੁਛ ਇੱਕ ਦੋ ਹਫ਼ਤੇ ਪਹਿਲਾਂ ਰਾਣਾ ਇੰਦਰ ਪ੍ਰਤਾਪ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਚੀਮਾ ਸਾਹਿਬ ਜਿਹੜੇ ਆ ਬੀਡੀਓ ਸਾਹਿਬ ਕੋਲੋਂ ਲੱਖ ਲੱਖ ਰੁਪਈਆ ਲੈ ਲੈਂਦੇ ਆ, ਤੇ ਉਹਨਾਂ ਨੇ ਇਹ ਚੀਜ਼ ਰੱਖੀ ਸੀ ਕਿ ਗੁਰੂ ਘਰ ਆ ਜਾਓ, ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਤੇ ਅੱਜ ਸਾਰੀ ਸੰਗਤ ਇਸੇ ਸੰਬੰਧ ਦੇ ਵਿੱਚ ਆਈ ਸੀਗੀ ਕਿ ਉਹ ਜਿੰਨੇ ਵੀ ਉਹ ਉਹਨਾਂ ਦੇ ਉੱਤੇ ਇਲਜ਼ਾਮਬਾਜ਼ੀ ਕਰਦੇ ਸੀਗੇ ਕਿ ਆ ਜਾਓ ਗੁਰੂ ਘਰ ਆ ਕੇ ਨਿਪਟਾਰਾ ਹੋ ਜਾਊਗਾ, ਪਰ ਉਹ ਸੰਗਤ ਵੱਲੋਂ ਰਾਣਾ ਇੰਦਰ ਪ੍ਰਤਾਪ ਨਹੀਂ ਆਇਆ ਤਾਂ ਸੰਗਤ ਵੀ ਕੋਈ ਨਹੀਂ ਆਈ ਉਹਨਾਂ ਦੀ। ਸਾਡੇ ਜਿੰਨੇ ਵੀ ਸਾਰੇ ਆਗੂ ਆ ਜੁਝਾਰੂ, ਉਹ ਸਾਰੇ ਪਹੁੰਚੇ ਆ। ਸਾਰਿਆਂ ਨੂੰ ਮਾਣ ਆ ਚੀਮਾ ਸਾਹਿਬ ਦੇ ਉੱਤੇ ਕਿ ਕੋਈ ਕਿਸੇ ਨੂੰ ਇੰਨਾ ਇੱਕ ਪਰਸੈਂਟ ਵੀ ਸ਼ੱਕ ਨਹੀਂ ਆ ਕਿ ਇਮਾਨਦਾਰ ਚੀਮਾ ਸਾਹਿਬ ਕਿਸੇ ਕੋਲੋਂ ਕੋਈ ਰੁਪਈਆ ਵੀ ਲੈ ਸਕਦੇ। ਖੁਦ ਆਪਣੀ ਗੱਡੀ 'ਚ ਆਪ ਤੇਲ ਪਾਉਂਦੇ ਆ, ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਆਪ ਖਰਚਾ ਕਰਦੇ ਆ। ਅਸੀਂ ਕਦੀ ਰੈਲੀਆਂ ਤੇ ਵੀ ਗਏ ਆ, ਕਦੀ ਕਿਸੇ ਕੋਲ ਰੁਪਈਆ ਨਹੀਂ ਮੰਗਿਆ ਜੀ। ਸਾਰੇ ਜਿੰਨੇ ਵੀ ਪਾਰਟੀ ਦੇ ਵਰਕਰ ਆ, ਉਹ ਆਪ ਕੰਟਰੀਬਿਊਸ਼ਨ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਆਪ ਖਰਚਾ ਕਰਦੇ ਆ, ਕਦੀ ਕਿਸੇ ਕੋਲ ਡਿਮਾਂਡ ਨਹੀਂ ਕੀਤੀ। ਔਰ ਕੋਈ ਇੱਕ ਵੀ ਬੰਦਾ ਇੱਕ ਵੀ ਬੰਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ ਕਿ ਸਾਡੇ ਵਿੱਚੋਂ ਕਿਸੇ ਵੀ ਬੰਦੇ ਨੇ ਜਾਂ ਚੀਮਾ ਸਾਹਿਬ ਨੇ ਕਦੀ ਰੁਪਈਆ ਵੀ ਮੰਗਿਆ ਹੋਵੇ। ਇਸ ਕਰਕੇ ਸਾਰਿਆਂ ਨੂੰ ਕਹਿੰਦੇ ਆ ਕਿ ਇੱਦਾਂ ਦੇ ਲੀਡਰ ਨਹੀਂ ਮਿਲਣੇ ਸੁਲਤਾਨਪੁਰ ਹਲਕੇ ਨੂੰ। ਠੀਕ ਆ, ਪੈਸੇ ਵਾਲੇ ਸਾਰਿਆਂ ਨੂੰ ਮਿਲ ਜਾਣਗੇ, ਵੱਡੇ ਵੱਡੇ ਆ ਜਾਣਗੇ, ਪਰ ਇਮਾਨਦਾਰ ਤੇ ਚੰਗੀ ਸੋਚ ਰੱਖਣ ਵਾਲੇ ਸਰਦਾਰ ਸੱਜਣ ਸਿੰਘ ਚੀਮਾ ਵਰਗਾ ਕੋਈ ਬੰਦਾ ਨਹੀਂ ਮਿਲਣਾ ਸਾਨੂੰ। ਸਾਡੇ ਸੁਲਤਾਨਪੁਰ ਦੀ ਖੁਸ਼ਕਿਸਮਤੀ ਆ ਕਿ ਸਾਨੂੰ ਇੱਦਾਂ ਦੇ ਲੀਡਰ ਮਿਲੇ ਆ।
ਅੱਜ ਤੁਹਾਡੇ ਵੱਲੋਂ ਔਰ ਚੀਮਾ ਸਾਹਿਬ ਵੱਲੋਂ ਬੇਰ ਸਾਹਿਬ ਨਤਮਸਤਕ ਹੋ ਕੇ ਕੀ ਕਰਨ ਲਈ ਗਏ ਸੀਗੇ ਤੁਸੀਂ ਬੇਰ ਸਾਹਿਬ?
ਦੇਖੋ ਜੀ, ਗਏ ਅਸੀਂ, ਸਾਨੂੰ ਰਾਣਾ ਸਾਹਿਬ ਨੇ ਜੋ ਚੀਮਾ ਸਾਹਿਬ ਦੇ ਬਲੇਮ ਲਾਇਆ ਸੀ ਵੀ ਇਹ ਲੱਖ ਲੱਖ ਰੁਪਈਆ ਬੀਡੀਓ ਸਾਹਿਬ ਕੋਲ ਫੜ ਲੈਂਦੇ ਆ।
ਕਿਹਨੇ ਲਾਇਆ ਸੀ ਬਲੇਮ?
ਰਾਣੇ ਨੇ, ਇੰਦਰ ਪ੍ਰਤਾਪ ਨੇ। ਉਹ ਉਹਦੇ ਸੰਬੰਧ ਅਸੀਂ ਗਏ, ਅਸੀਂ ਉਹਨੂੰ ਚੈਲੰਜ ਕੀਤਾ ਵੀ ਤੂੰ ਆ ਬੇਰ ਸਾਹਿਬ ਚੜ੍ਹ ਤੇ ਅਸੀਂ ਵੀ ਚੜ੍ਹਦੇ ਹਾਂ ਉੱਥੇ, ਤਾਂ ਆਪਦੀ ਸਫਾਈ ਦੇ ਅਸੀਂ ਸਫਾਈ ਦਿੰਦੇ ਹਾਂ ਆਪਦੀ। ਪਰ ਟਾਈਮ ਦਿੱਤਾ ਪਿਆ ਸੀ, ਨਹੀਂ ਪਹੁੰਚਿਆ ਉਹ। ਅਸੀਂ ਆਪਦੀ ਸਫਾਈ ਦੇ ਕੇ ਆ ਗਏ। ਅੱਗੇ ਹੁਣ ਉਹਦਾ ਦੇਖਦੇ ਵੀ ਉਹ ਕੀ ਕਹਿੰਦਾ, ਜਦੋਂ ਸੱਦੂਗਾ ਅਸੀਂ ਆਵਾਂਗੇ ਫੇਰ।
ਸੱਜਣ ਚੀਮਾ ਕਿੱਦਾਂ ਦੇ?
ਬਹੁਤ ਵਧੀਆ ਇਨਸਾਨ ਆ ਜੀ। ਅਸੀਂ ਤਾਂ ਆਪਦਾ ਜਿਹੜਾ ਸਿਸਟਮ ਆ, ਆਪਦੇ ਭਰਾ ਇਕੱਠੇ ਹੋ ਗਏ ਨਾ ਪਾਰਟੀ ਵਾਲੇ, ਆਪਦਾ ਖਰਚਾ ਜਿਹੜਾ ਉਹ ਇਕੱਠ ਆਪਦੇ ਕੋਲ ਇਕੱਠਾ ਕਰਕੇ ਚਲਾਉਂਦੇ ਆ। ਉਹ ਵਿਚਾਰੇ ਆਪਦੇ ਜਿੰਨੀ ਕੁ ਪੈਨਸ਼ਨ ਆ ਉਹ ਖਰਚਾ ਆਪਦਾ ਕਰਦੇ, ਗੱਡੀਆਂ 'ਚ ਤੇਲ ਫੂਕਦੇ ਆ। ਉਹਨਾਂ ਦਾ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੱਡੇ ਅਹੁਦੇ ਤੋਂ ਆਏ, ਉਹ ਕਿਹੜਾ ਇੱਥੋਂ ਉੱਠਿਆ ਹੁਣ।
ਠੀਕ ਕਰੋ। ਹਾਂਜੀ ਬਾਈ ਜੀ, ਅੱਜ ਤੁਸੀਂ ਬੇਰ ਸਾਹਿਬ ਗਏ ਸੀ?
ਹਾਂਜੀ। ਹਾਂ, ਮੈਂ ਜੋਗਿੰਦਰ ਸਿੰਘ, ਸਰਪੰਚ ਸ਼ਾਹਵਾਲਾ ਅੰਦਰੀਸਾ, ਸੁਲਤਾਨਪੁਰ ਲੋਧੀ ਤਹਿਸੀਲ ਦਾ ਹੈ। ਇਹ ਗ- ਬਾਕੀ ਥੋੜ੍ਹੇ ਦਿਨ ਪਹਿਲਾਂ ਰਾਣਾ ਪ੍ਰਤਾਪ ਅ, ਇੰਦਰ ਪ੍ਰਤਾਪ ਸਿੰਘ ਨੇ, ਐਮ ਐਲ ਏ ਨੇ, ਮੰਨ ਲਓ ਭਾਜੀ ਹੁਣਾਂ ਤੇ, ਸਰਦਾਰ ਸੱਜਣ ਸਿੰਘ ਚੀਮਾ ਹੁਣਾਂ ਤੇ ਝੂਠਾ ਬਲੇਮ ਲਾਇਆ ਸੀ ਵੀ ਜਿਹੜਾ ਸਰਦਾਰ ਸੱਜਣ ਸਿੰਘ ਆ, ਇਹ ਅਫਸਰਾਂ ਕੋ ਮੰਨ ਲਓ ਕਰਪਟ ਆ ਬਹੁਤ, ਵੀ ਅਫਸਰਾਂ ਕੋ ਪੈਸੇ ਲੈਂਦਾ।
ਇੰਦਰ ਪ੍ਰਤਾਪ ਨੇ ਇਹ ਵੀ ਕਿਹਾ ਸੀ ਜਿਹੜਾ ਸ- ਨਵਤੇਜ ਸਿੰਘ ਚੀਮੀ ਆ, ਚੀਮਾ ਵਾ, ਉਹ ਤਾਂ ਕਰਪਟ ਹੈਗਾ ਹੀ ਹੈਗਾ, ਤੇ ਇਹ ਵੀ ਚੀਮਾ ਵਾ, ਇਹ ਉਹਦਾ ਵੀ ਮੰਨ ਲਓ ਸਿਰਾ ਵਾ, ਉਹਦਾ ਵੀ ਉੱਪਰ ਆ। ਇਸ ਕਰਕੇ ਭਾਜੀ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ ਨੇ ਇਹਨਾਂ ਨੂੰ ਗਿਆਰਾਂ ਤਰੀਕ ਦਿੱਤੀ, ਨੌ ਵਜੇ ਦਾ ਟਾਈਮ ਦਿੱਤਾ। ਉਹਨਾਂ ਕਿਹਾ ਵੀ ਸਾਰੀਆਂ ਗੱਲਾਂ ਆਪਾਂ ਪਾਸੇ ਛੱਡ ਲੈਂਦੇ ਹਾਂ, ਆਪਾਂ ਪਾਸੇ ਬਹਿਸ ਫਸਾਈ ਇਹਦੇ ਵਿੱਚ ਨਹੀਂ ਪੈਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਛੋਹ ਪ੍ਰਾਪਤ ਗੁਰਦੁਆਰਾ ਬੇਰ ਸਾਹਿਬ, ਵੀ ਆਪਾਂ ਉੱਥੇ ਚੱਲ ਚੱਲੀਏ। ਨੌ ਵਜੇ ਦਾ ਟਾਈਮ ਦਿੱਤਾ ਵੀ ਆਪਾਂ ਸਾਰਾ ਸੱਚ ਝੂਠ ਜਿਹੜਾ ਉਹ ਮਹਾਰਾਜ ਆਪੇ ਉਹਦਾ ਨਿਰਣਾ ਕੱਢੂਗਾ। ਪਰ ਅ, ਸਰਦਾਰ ਸੱਜਣ ਸਿੰਘ ਚੀਮਾ ਆਪਣੀ ਪੂਰੀ ਟੀਮ ਲੈ ਕੇ, ਹਲਕੇ ਦੇ ਪੂਰੇ ਜਿੰਨੇ ਵਰਕਰ ਆ, ਉਹ ਢਾਈ ਤਿੰਨ ਹਜ਼ਾਰ ਬੰਦਾ ਲੈ ਕੇ ਮੰਨ ਲਓ ਬੇਰ ਸਾਹਿਬ ਪਹੁੰਚਿਆ। ਡੇਢ ਘੰਟਾ ਵੇਟ ਕੀਤੀ ਆ, ਕੋਈ ਨਹੀਂ ਆਇਆ। ਭਾਜੀ ਹੁਣਾਂ ਨੇ ਫੇਰ ਵੀ ਇਹ ਗੱਲ ਕਹੀ ਆ, ਜੇ ਮੰਨ ਲਓ ਐਮ ਐਲ ਏ ਸਾਨੂੰ ਦੁਬਾਰਾ ਟਾਈਮ ਦੇਵੇ ਤਾਂ ਅਸੀਂ ਆਉਣ ਨੂੰ ਤਿਆਰ ਆ ਬੇਰ ਸਾਹਿਬ। ਇਹੋ ਹੀ ਗੱਲਾਂ, ਪਰ ਬਹੁਤ ਜ਼ਿਆਦਾ ਕਰਪਟ ਆ, ਉਹਦੀ ਇੱਕ ਸਿਰਫ ਰਾਜਨੀਤੀ ਆ, ਝੂਠ ਤੇ ਨਸ਼ਾ ਵੰਡੋ। ਹੁਣ ਪੱਚੀ ਸਾਲ ਇਹਨਾਂ ਰਾਜ ਕੀਤਾ ਕਪੂਰਥਲੇ ਦੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ। ਪੱਚੀ ਸਾਲਾਂ ਦੇ ਵਿੱਚ ਇਹਦਾ ਪਿਓ ਵੀ ਮੰਨ ਲਓ ਫੜਾ ਮਾਰਦਾ ਲੱਖਾਂ ਰੁਪਈਆਂ ਦੀਆਂ, ਕਰੋੜਾਂ ਰੁਪਈਆਂ ਦੀਆਂ, ਅਸੀਂ ਆਹ ਸ਼ਹਿ ਲੈ ਆਵਾਂਗੇ ਸੁਲਤਾਨਪੁਰ, ਅਸੀਂ ਆ ਜਦੋਂ ਇਲੈਕਸ਼ਨ ਸੀ ਉਦੋਂ ਵੀ ਅਸੀਂ ਡਾਕਟਰ ਲੈ ਆਵਾਂਗੇ, ਅਸੀਂ ਮੰਨ ਲਓ ਹਸਪਤਾਲ ਵੱਡਾ ਖੋਲਾਂਗੇ, ਮੰਨ ਲਓ ਪੀਜੀ ਦੇ ਪੀਜੀਆਈ ਦੇ ਵਿੱਚੋਂ ਡਾਕਟਰ ਮੰਗਾਵਾਂਗੇ। ਜੇ ਹੁਣ ਪੱਚੀਆਂ ਸਾਲਾਂ ਦੇ ਵਿੱਚ ਕਪੂਰਥਲੇ ਤੇ ਕੋਈ ਇੱਦਾਂ ਦਾ ਡਾਕਟਰ ਆਇਆ ਨਹੀਂ, ਉਹਨੂੰ ਤਾਂ ਕੋਈ ਅਪਡੇ ਅਪਗ੍ਰੇਡ ਕੀਤਾ ਨਹੀਂ ਕੋਈ ਕੰਮ ਵੀ, ਨਾ ਕੋਈ ਹਸਪਤਾਲ ਕੀਤਾ, ਨਾ ਕੋਈ ਸੜਕ ਕੀਤੀ, ਸਾਰਾ ਉੱਥੇ ਨਸ਼ਾ ਨਸ਼ੇ ਦਾ ਤਸਕਰੀ ਕੀਤੀ ਆ। ਤੇ ਇਹੋ ਹੀ ਬੇਨਤੀ ਆ।
ਚੀਮਾ ਸਾਹਿਬ ਤੁਹਾਡੇ ਕਹਿਣ ਮੁਤਾਬਕ ਇਮਾਨਦਾਰ ਆ, ਕੀ ਇਹਨਾਂ ਦੇ ਆਉਣ ਦੇ ਨਾਲ ਸਰਕਾਰੀ ਦਫਤਰਾਂ ਦੇ ਵਿੱਚ ਕਰਪਸ਼ਨ ਨੂੰ ਠੱਲ ਪਈ ਹੈ?
ਬਹੁਤ ਕਰਪਸ਼ਨ ਤਾਂ ਚਲੋ ਇਹ ਮੰਨ ਲਓ ਹੈ ਨਹੀਂ, ਮੰਨ ਲਓ ਹਜੇ ਨਹੀਂ ਮੁੱਕਿਆ, ਫਰਕ ਪਿਆ ਵਾ। ਪਰ ਜਿਹੜਾ ਸੱਜਣ ਸਿੰਘ ਜੀ ਸਰਦਾਰ ਚੀਮਾ ਸਾਹਿਬ ਆ,
ਨਹੀਂ, ਫਰਕ ਪਿਆ ਵਾ ਕਿ ਮੁੱਕ ਗਿਆ ਵਾ?
ਨਹੀਂ ਫਰਕ ਪਿਆ ਵਾ, ਮੁੱਕਿਆ ਤਾਂ ਨਹੀਂ ਹੈਗਾ ਮੰਨ ਲਓ। ਪਰ ਹੁਣ ਸਰਕਾਰ ਦੇ ਚਲੋ ਅਜੇ ਟਾਈਮ ਹੈਗਾ, ਸਰਕਾਰ ਪੂਰਾ ਇਹਦਾ ਤਹੱਈਆ ਕਰ ਰਹੀ ਆ, ਇਹਦੇ ਵੱਲ ਮੰਨ ਲਓ ਧਿਆਨ ਦੇ ਰਹੀ ਆ। ਤੇ ਕੋਈ ਵੀ ਚੀਜ਼ ਆ ਜਿਹੜੀ ਹੁਣ ਚਾਲੀਆਂ ਪੰਜਾਹ ਸਾਲਾਂ ਤੋਂ ਮੰਨ ਲਓ ਚੱਲ ਰਹੀ ਆ, ਉਹਨੂੰ ਆਪਾਂ ਇੱਕਦਮ ਤਾਂ ਮਿਟਾ ਨਹੀਂ ਸਕਦੇ। ਉਹ
ਜਿੱਦਾਂ ਕਿ ਸਰਕਾਰ ਆਈ ਨੂੰ ਤਿੰਨ ਸਾਲ ਦੇ ਕਰੀਬ ਹੋ ਚੱਲੇ ਆ ਤੇ ਹਜੇ ਵੀ ਜਿਹੜੀ ਕਰਪਸ਼ਨ ਉੱਦਾਂ ਚੱਲ ਰਹੀ ਆ, ਬਲਕਿ ਸਾਡੇ ਜਿਹੜੇ
ਨਹੀਂ ਉਸ ਤਰ੍ਹਾਂ ਤਾਂ ਨਹੀਂ ਚੱਲਦੀ, ਫਰਕ ਪਿਆ ਵਾ ਬਹੁਤ। ਹੂੰ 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 ਪਰ ਉਹਨੂੰ ਸਹੀ ਹੈ ਸਹੀ ਹੋਊਗਾ, ਮੰਨ ਲਓ ਸਹੀ ਹੈ ਸਹੀ ਹੈ, ਮੰਨ ਲਓ ਉਹਦਾ ਕੰਟਰੋਲ ਹੋ ਜਾਊਗਾ।
ਇਹ ਦੋ ਸਾਲਾਂ 'ਚ ਹੋ ਜਾਊਗਾ ਕੰਪਲੀਟ?
ਹਾਂ ਹੋਊਗਾ, ਬਿਲਕੁਲ
ਹੋ
ਬਿਲਕੁਲ ਆਊਗਾ, ਬਿਲ
ਹੋਊਗਾ,
ਜਾਣਗੇ ਇਮਾਨਦਾਰ?
ਬਿਲਕੁਲ ਆਊਗਾ ਇਮਾਨਦਾਰੀ।
ਬਿਲਕੁਲ ਬਿਲਕੁਲ ਹੋਊਗਾ, ਬਿਲਕੁਲ ਹੋਊਗਾ।
ਤੇ ਜਿਹੜੇ ਕਰਪਸ਼ ਕਰਪਟ ਬੰਦੇ ਆ ਕਚਹਿਰੀਆਂ ਦੇ ਵਿੱਚ, ਉਹਨਾਂ ਨੂੰ ਤੁਹਾਡੇ ਵੱਲੋਂ ਜਾਂ ਸੱਜਣ ਸਿੰਘ ਚੀਮਾ ਜੀ ਤੁਹਾਨੂੰ ਨਿਰਦੇਸ਼ ਦਿੰਦੇ ਹੋਣਗੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਵਾ?
ਉਹਨਾਂ ਨੂੰ ਸੁਨੇਹਾ ਇਹੋ ਜਿਹਾ ਵੀ ਜੋ ਮੰਨ ਲਓ ਆਪਦੀ ਇਮਾਨਦਾਰੀ ਦੇ ਨਾਲ ਮੰਨ ਲਓ ਕੰਮ ਕਰੋ ਤੇ ਆਪਦੀ ਇਮਾਨਦਾਰੀ ਵਾਲਾ ਪੈਸਾ ਜਿਹੜਾ ਆਪਦੇ ਬੱਚਿਆਂ ਤੇ ਆਪਦੇ ਮੰਨ ਲਓ।
ਇਹ ਤਾਂ ਇਹ ਤਾਂ ਸੱਜਣ ਸਿੰਘ ਚੀਮਾ ਜੀ ਜਾਂ ਹਰ ਇੱਕ ਬੰਦਾ ਕਹਿੰਦਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਪਰ ਕਰਦੇ ਨਹੀਂਗੇ। ਜਿਹੜੇ ਕਰਪਸ਼ਨ ਅਫਸਰ ਆਪਣੇ ਸੁਲਤਾਨਪੁਰ ਲੋਧੀ ਦੇ ਵਿੱਚ ਹੈਗੇ ਆ, ਕੁਛ ਕੀ ਹੋਣਗੇ ਚਾਹੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਹੂੰ
ਉਹਨਾਂ ਨਾਲ ਕੀ ਸਖਤੀ ਉਹਨਾਂ ਵੱਲੋਂ ਕੀ ਤੁਹਾਡੇ ਵੱਲੋਂ ਕੀਤੀ ਜਾਊਗੀ?
ਪਹਿਲਾਂ ਤਾਂ ਜਿੱਦਾਂ ਕਹਿੰਦੇ ਹੁੰਦੇ ਪਿਆਰ ਨਾਲ ਹੀ ਕਹਿਣਾ ਹੁੰਦਾ ਹਰ ਇੱਕ ਨੇ। ਹਾਂ, ਇਹ ਸਾਡਾ ਬੌਸ ਆ, ਸਾਡੇ ਮੰਨ ਲਓ ਹਲਕਾ ਦੀ ਇੱਕ ਸੱਜਣ ਸਿੰਘ ਜੀ ਮਾਂ ਵਾ, ਇਹ ਮੰਨ ਲਓ ਪਿਆਰ ਨਾਲ ਕਹਿੰਦੇ ਕਹਿੰਦੇ ਜੇ ਨਹੀਂ ਮੰਨਣਗੇ ਤਾਂ ਫਿਰ ਮੰਨ ਲਓ ਦੂਸਰੇ ਤਰ੍ਹਾਂ ਮਨਾਵਾਂਗੇ।
ਤੇ ਤਿੰਨ ਤਿੰਨ ਸਾਲ ਕਰੀਬ ਹੋ ਚੱਲੇ, ਹਜੇ ਪਿਆਰ ਨਹੀਂ ਕਹਿ ਰਹੇ ਹੋ।
ਪਿਆਰ ਨਾਲ ਕਹਿ ਰਹੇ, ਭਲਾ ਹੁਣ ਪਰ ਲੋਕ ਮੰਨ ਲਓ ਗੰਦਲਾ ਜਿਹੜਾ ਹੁਣ ਜਦ ਸਾਰਾ ਪਾਣੀ ਜ਼ਿਆਦਾ ਗੰਦਲਾ, ਦਰਿਆ ਗੰਦਲਾ ਹੋ ਗਿਆ, ਆ ਦਰਿਆ ਗੰਦਲੇ ਹੋਏ ਪਏ, ਉਹ ਇੱਕਦਮ ਥੋੜ੍ਹਾ ਸਾਫ਼ ਹੋ ਜਾਂਦੇ ਹੁੰਦੇ। ਉਹਨੂੰ ਮੰਨ ਲਓ ਕੋਈ ਟਾਈਮ ਤਾਂ ਲੱਗੂਗਾ ਹੀ ਨਾ, ਤਿੰਨਾਂ ਸਾਲਾਂ 'ਚ ਉਹ ਬੇਸ਼ਰਮ ਹੋਏ ਪਏ, ਉਹਨਾਂ ਮੰਨ ਲਓ ਹੱਦ ਹੱਦਾਂ ਟੱਪ ਗਏ।
ਉਹ ਬੇਸ਼ਰਮ ਹੋਏ ਖੜੇ ਆ ਜੀ, ਉਹ ਬੇਸ਼ਰਮ ਹੋ ਗਏ ਆ। ਉਹ ਉਹ ਕਹਿੰਦੇ ਨੇ ਸਾਡਾ ਕੀ ਕਰ ਲੈਣਗੇ, ਬਦਲੀ ਕਰਾ ਦੇਣਗੇ।
ਹਾਂ ਹਾਂ
ਅਫਸਰ ਜਿਹੜੇ ਆ ਨਾ, ਉਹ ਕਹਿੰਦੇ ਸਾਡੀ ਬਦਲੀ ਕਰਾ ਦੇਣ, ਹੋਰ ਸਾਡਾ ਕੁਝ ਨਹੀਂ ਕਰ ਸਕਦੇ।
ਤੁਸੀਂ ਕਰਾਈ ਬਦਲੀ ਕੋਈ?
ਬਹੁਤ ਜ਼ੋਰ ਲਾਇਆ, ਪਰ ਉਹ ਬੰਦੇ ਇੰਨੇ ਬੇਸ਼ਰਮ ਅਫਸਰ ਵੀ ਜੋ ਹੀ ਹੱਥ ਜੋੜੀ ਜਾ, ਪਰ ਮੰਨਦੇ ਨਹੀਂ ਗੱਲ ਕਿਸੇ ਦੀ ਵੀ
ਹੁਣ ਬਦਲੀ ਕਰਾਈ। ਇੱਕ ਇੱਥੇ ਆਇਆ ਸੀ ਆਪਣੇ ਜੋਗਿੰਦਰਪਾਲ ਸਿੰਘ ਨਾਇਬ ਤਹਿਸੀਲਦਾਰ, ਉਹ ਮੰਨ ਲਓ ਉਹ ਪੈਸੇ ਤੋਂ ਬਗੈਰਾਂ ਕੰਮ ਹੀ ਨਹੀਂ ਸੀ ਕਰਦਾ, ਦੋ ਢਾਈਆਂ ਮਹੀਨਿਆਂ ਚੱਕ ਕੇ ਬਦਲ ਕੇ ਦਿੱਤਾ।
ਨਹੀਂ ਕਰਦਾ। ਮੇਰੇ ਨਾਲ ਉਹਦੀ ਬਹਿਸਬਾਜ਼ੀ ਬਹੁਤ ਹੋਈ ਤਲਵੰਡੀ ਚੌਧਰੀਆਂ ਤੇ, ਪਰ ਉਹ ਪੈਸੇ ਤੋਂ ਬਿਨਾਂ ਕੰਮ ਨਹੀਂ।
ਹਾਂ ਹੈਗੇ ਵਿੱਚ ਅਫਸਰ। ਹਾਂ।
ਚੀਮਾ ਸਾਹਿਬ, ਅੱਜ ਤੁਸੀਂ ਇੰਨਾ ਇਕੱਠ ਕੀਤਾ ਵਾ, ਗੁਰਦੁਆਰਾ ਬੇਰ ਸਾਹਿਬ ਵੀ ਗਏ ਹੋ, ਕੀ ਕਾਰਨ ਰਿਹਾ ਸੀ?
ਪਿਛਲੇ ਦਿਨੀ ਸਾਡੇ ਐਮਐਲਏ ਸਾਹਿਬ ਇੰਦਰ ਪ੍ਰਤਾਪ ਸਿੰਘ ਰਾਣਾ ਜੀ, ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀਗੇ। ਸੋ ਮੇਰਾ ਮਨ ਕੀਤਾ ਕਿ ਯਾਰ ਮੈਂ ਉੱਦਾਂ ਕਹਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ, ਮੈਂ ਨਹੀਂ ਲੈਂਦਾ, ਮੈਂ ਇਮਾਨਦਾਰ ਹਾਂ, ਤੇ ਅੱਧਿਆਂ ਨੇ ਮੰਨਣਾ, ਅੱਧਿਆਂ ਨੇ ਨਹੀਂ ਮੰਨਣਾ। ਸੋ ਮੈਂ ਉਹਨੂੰ ਫਿਰ ਇੱਕ ਸੁਨੇਹਾ ਭੇਜਿਆ ਵੀ ਤੂੰ ਸਾਬਤ ਕਰ ਮੈਂ ਬੇਈਮਾਨ ਹਾਂ, ਮੈਂ ਪੈਸੇ ਲੈਣਾ, ਜਿਹੜਾ ਕਹਿੰਦਾ ਸੀ ਉਹ ਵੀਡੀਓ ਕੋ ਲੈਣਾ। ਤੇ ਮੈਂ ਉਹਨਾਂ ਨੂੰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬੈਠ ਕੇ ਮੈਂ ਇਹ ਕਿਹਾ ਵੀ ਇਹ ਤੇ ਛੱਡੋ, ਕੋਈ ਅਫਸਰ, ਕੋਈ ਸਾਰੀ ਸੰਗਤ ਇੰਨੀ ਹੈ ਇੱਥੇ ਸੁਲਤਾਨਪੁਰ ਹਲਕੇ ਦੇ ਵਿੱਚ, ਨੌ ਸਾਲਾਂ ਦੇ ਵਿੱਚ ਮੈਂ ਨੌ ਸਾਲ ਉੱਨੀ ਸੌ ਸੋਲਾਂ ਦੇ ਵਿੱਚ ਆਇਆ, ਦੋ ਹਜ਼ਾਰ ਸੋਲਾਂ ਚ ਮੈਂ ਆਇਆ ਸੀਗਾ, ਅੱਜ ਪੱਚੀ ਹੋ ਗਿਆ। ਮੈਂ ਲਗਾਤਾਰ ਵਿਚਰ ਰਿਹਾ, ਕਿਸੇ ਕੋਲੋਂ ਕੰਮ ਬਦਲੇ, ਕਿਸੇ ਕੋਲੋਂ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਕੀਤੀ, ਕਿਸੇ ਕੋਲ ਪੈਸੇ ਲਏ ਹੋਣ, ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਾਹਿਬ ਬੈਠ ਕੇ ਕਹਿ ਕੇ ਆਇਆ। ਜੇ ਮੈਂ ਟੂਰਨਾਮੈਂਟ ਕਰਾਨਾ, ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਇੱਕੀ ਇੱਕੀ ਮੈਂਬਰੀ ਕਮੇਟੀ ਬਣੀ ਹੁੰਦੀ ਹੈ, ਜਿਹੜੀ ਉਹੋ ਹੀ ਹਿਸਾਬ ਕਰਦੀ ਹੈ, ਉਹੋ ਹੀ ਕਲੈਕਸ਼ਨ ਕਰਦੀ ਹੈ ਸੰਗਤ ਕੋਲ। ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ, ਕਦੇ ਅਸੀਂ ਹੋਰਡਿੰਗ ਲਾਣੇ ਹੋਣ, ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ, ਕਦੇ ਹੋਰ ਸਾਨੂੰ ਕੰਮ ਪੈਂਦੇ, ਕਦੇ ਰੈਲੀ ਤੇ ਜਾਣਾ ਹੋਵੇ, ਤੇ ਆਹ ਸਾਰੇ ਮੇਰੇ ਵੀਰ ਖੜੇ ਨੇ, ਅਸੀਂ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਇਕੱਠੇ ਕਰਕੇ ਆਪਣਾ ਕੰਮ ਚਲਾਉਂਦੇ ਹਾਂ। ਸਾਡੇ ਕੋਲ ਇੱਦਾਂ ਦਾ ਅਸੀਂ ਇੱਦਾਂ ਦੀ ਰਾਜਨੀਤੀ ਨਹੀਂ ਕਰਦੇ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ, ਸੰਗਤ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ। ਅੱਜ ਤੁਸੀਂ ਆਹ ਦੇਖ ਲਓ ਕਿੰਨਾ ਵੱਡਾ ਇਕੱਠ ਹੈ।
ਇਹ ਲੋਕਾਂ ਨੂੰ ਤੁਸੀਂ ਤੁਹਾਡੇ ਵੱਲੋਂ ਬੁਲਾਇਆ ਗਿਆ ਜੀ?
ਔਰ ਨਹੀਂ ਮੈਂ ਬੁਲਾਇਆ, ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ, ਮੈਂ ਕੋਈ ਇਕੱਠ ਨਹੀਂ, ਕੋਈ ਰੈਲੀ ਨਹੀਂ ਹੈ, ਇੱਕ ਸਿੰਪਲ ਮੈਸੇਜ ਛੱਡਿਆ ਵੀ ਜਿਹੜੇ ਵੀ ਸੰਗਤ ਆਉਣੀ ਚਾਹੁੰਦੀ ਹੈ ਉੱਥੇ ਆ ਜਾਏ। ਤੇ ਤੁਸੀਂ ਦੇਖ ਲਓ ਆਹ ਦੋ ਤਿੰਨ ਹਜ਼ਾਰ ਦਾ ਇਕੱਠ ਜਿਹੜਾ ਹੋ ਗਿਆ। ਇਹ ਤੋਂ ਸਾਬਤ ਕੀ ਹੁੰਦਾ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ। ਆਹ ਜਿਹੜੇ ਪਰਚਿਆਂ ਵਾਲੀ ਰਾਜਨੀਤੀ ਹੈ, ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ, ਪੈਸੇ ਪੰਦਰਾਂ ਪੰਦਰਾਂ ਸੌ ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ, ਇਹ ਤੋਂ ਲੋਕੀ ਤੰਗ ਆ ਗਏ ਆ। ਇਹ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ, ਸੰਗਤ ਨੇ ਅੱਜ ਸਾਬਤ ਕਰ ਦਿੱਤਾ।
ਸੁਲਤਾਨਪੁਰ ਲੋਧੀ ਵਾਸੀਆਂ ਨੂੰ ਕੀ ਕਹੋਗੇ?
ਮੈਂ ਬਸ ਇਹ ਕਰਨਾ ਵੀ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ, ਇਸ ਧਰਤੀ ਨੂੰ ਗੰਦਲਾ ਨਾ ਹੋਣ ਦਿਆ ਜੇ, ਇਸ ਧਰਤੀ ਨੂੰ ਪਵਿੱਤਰ ਰੱਖਿਆ ਜੇ। ਇਹ ਧਰਤੀ ਦੇ ਉੱਤੇ ਇਮਾਨਦਾਰੀ ਦਾ ਹੋਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਨੇਹੇ ਨੇ ਉਹਨਾਂ ਨੂੰ ਫੋਲੋ ਕਰਨਾ। ਇਹ ਨਹੀਂ ਹੈ ਕਿ ਇੱਥੇ ਨਸ਼ੇ ਵੰਡ ਕੇ ਜਿਹੜੀ ਹੈ ਉਹ ਚੋਣਾਂ ਜਿੱਤੀਆਂ ਜਾਣ, ਕਰਪਸ਼ਨ ਨਾਲ ਜਿੱਤੀਆਂ ਜਾਣ, ਪੰਦਰਾਂ ਪੰਦਰਾਂ ਸੌ ਦਸ ਦਸ ਹਜ਼ਾਰ ਤੱਕ ਵੋਟਾਂ ਦੀ ਜਿਹੜੀ ਉਹ ਤੁਸੀਂ ਰੀਤ ਪਾਤੀ ਹੈ। ਤੁਸੀਂ ਆਪ ਸੋਚ ਸਕਦੇ ਹੋ ਜਿਹੜਾ ਇੰਨੇ ਪੈਸੇ ਵੰਡੇਗਾ ਉਹ ਕਦੇ ਇਮਾਨਦਾਰ ਰਹਿ ਸਕਦਾ? ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਜੇ ਕਿਤੇ ਸੰਗਤ ਨੇ ਗਲਤੀ ਕਰ ਲਈ ਤੇ ਅਸੀਂ ਸਾਡਾ ਤੇ ਦੇਖੋ ਅਸੀਂ ਕੋਈ ਸਿਆਸਤ ਇਹ ਤੇ ਹੈ ਨਹੀਂ ਕਿ ਖੁੰਡੀ ਫੜ ਕੇ ਅਸੀਂ ਨੱਬੇ ਸਾਲ ਦੀ ਸਿਆਸਤ ਕਰਨੀ ਹੈ, ਅਸੀਂ ਚਲੇ ਜਾਣਾ। ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਸ ਧਰਤੀ ਨੂੰ ਬਚਾ ਲਓ, kapurthala ਗਰਕ ਗਿਆ, ਇਹਨੂੰ ਬਚਾ ਲਿਆ ਜਾਏ। ਬਸ ਇਹ ਮੇਰਾ ਸੁਨੇਹਾ।